ਹਾਂਜੀ, ਦੇਖੋ, ਜੋ ਵੀ ਅ, ਉਰੇ ਅ, ਸੁਵਿਧਾ ਪ੍ਰੋਵਾਈਡ ਕੀਤੀ ਗਈ ਹੈਗੀ ਆ, ਉਹਦੇ ਵਿੱਚ ਸਾਡੇ ਕੋਲ ਅਠੱਤੀ ਫਾਇਰ ਐਕਸਟਿੰਗੁਇਸ਼ਰਸ ਹੈਗੇ ਆ। ਇਹਦੇ 'ਚ ਦੋਨੋਂ ਤਰ੍ਹਾਂ ਦੇ fire extinguisher, A B C type ਤੇ C O two type ਸਾਡੇ ਕੋਲ ਹੈਗੇ ਆ। ਇਹਨਾਂ ਫਾਇਰ ਐਕਸਟਿੰਗੁਇਸ਼ਰਸ ਦੀ ਅਸੀਂ ਇੱਕ ਨਿੱਜੀ ਕੰਪਨੀ ਤੋਂ ਐਵਰੀ ਮੰਥਲੀ ਇਨਸਪੈਕਸ਼ਨ ਕਰਾਉਂਦੇ ਹਾਂ ਕਿ ਕਿਸੇ ਗੈਸ ਤਾਂ ਨਹੀਂ ਘੱਟ, ਕਿਸੇ 'ਚ ਪ੍ਰੈਸ਼ਰ ਤਾਂ ਨਹੀਂ ਘੱਟ। ਤੇ ਐਵਰੀ ਈਅਰ ਜਦੋਂ ਵੀ ਗਰਮੀਆਂ ਦਾ ਸੀਜ਼ਨ ਸ਼ੁਰੂ ਹੁੰਦਾ ਹੈਗਾ ਹੈ, ਮਈ ਜੂਨ ਦੇ ਵਿੱਚ, ਅਸੀਂ ਇੱਕ ਡੈਮੋ ਟ੍ਰੇਨਿੰਗ ਸਾਰਿਆਂ ਦੀ ਕਰਾਉਂਦੇ ਹਾਂ, ਸਾਰੇ ਸਟਾਫ ਨੂੰ, ਗਾਇਨੀ ਦੇ ਸਟਾਫ ਨੂੰ ਤੇ ਅ, ਆਪਣੇ ਨਰਸਰੀ ਦੇ ਸਟਾਫ ਨੂੰ, ਕਿਉਂਕਿ ਮੈਂ ਜੱਚਾ ਬੱਚਾ ਦਾ ਫਾਇਰ ਦਾ ਨੋਡਲ ਅਫਸਰ ਹੈਗਾ। ਸਾਰਿਆਂ ਨੂੰ ਬਕਾਇਦਾ ਅ, ਬੁਲਾ ਕੇ ਦੱਸਿਆ ਜਾਂਦਾ ਹੈ ਕਿ ਫਾਇਰ ਐਕਸਟਿੰਗੁਇਸ਼ਰ ਫਾਇਰ ਐਕਸਟਿੰਗੁਇਸ਼ਰ ਨੂੰ ਕਿਵੇਂ ਯੂਜ਼ ਕਰਨਾ ਹੈ ਤੇ ਕਿਹੜੀਆਂ ਥਾਵਾਂ ਤੇ ਕਿਹੜਾ ਟਾਈਪ ਦਾ ਫਾਇਰ ਐਕਸਟਿੰਗੁਇਸ਼ਰ ਯੂਜ਼ ਕਰਨਾ ਹੈ। ਉਹਦੇ ਪ੍ਰੋਪਰ ਸਾਡੇ ਕੋਲ ਰਿਕਾਰਡ ਹੁੰਦੇ ਆ, ਪ੍ਰੋਪਰ ਅਸੀਂ ਅਟੈਂਡੈਂਸ ਲੈਂਦੇ ਆ ਉਸ ਦਿਨ। ਤੇ ਐਵਰੀ ਐਨੂਅਲੀ ਜਿਹੜੀ ਇਨਸਪੈਕਸ਼ਨ ਦਾ ਅਸੀਂ ਇੱਕ ਨਿੱਜੀ ਕੰਪਨੀ ਨੂੰ ਦੇ ਰੱਖਿਆ ਹੈਗਾ ਕਿ ਤੁਸੀਂ ਆ ਕੇ ਸਾਰਾ ਕੁਝ ਚੈੱਕ ਕਰਨਾ ਹੈਗਾ, ਉਹਨਾਂ ਵੱਲੋਂ ਜੋ ਕੁਝ ਕਮੀ ਪੇਸ਼ੀ ਦੱਸੀ ਜਾਂਦੀ ਹੈਗੀ ਹੈ, ਜਿਵੇਂ ਤੁਸੀਂ ਦੱਸਿਆ ਕਿ ਹਾਈਡਰੈਂਟ ਸਿਸਟਮ ਤੇ ਸਮੋਕ ਡਿਟੈਕਸ਼ਨ ਅਲਾਰਮ 'ਚ ਕਮੀਆਂ ਹੈਗੀਆਂ, ਇਹ ਉਹਨਾਂ ਵੱਲੋਂ ਆਲਰੇਡੀ ਸਾਨੂੰ ਦੱਸਿਆ ਜਾ ਚੁੱਕਿਆ ਹੈ ਤੇ ਸਾਡੇ ਵੱਲੋਂ ਇਹ ਐਡਮਿਨਿਸਟ੍ਰੇਸ਼ਨ ਨੂੰ, ਉੱਚ ਅਧਿਕਾਰੀਆਂ ਨੂੰ ਉਹਨਾਂ ਉਹਨਾਂ ਦੀ ਆਲਰੇਡੀ ਧਿਆਨ ਵਿੱਚ ਲਿਆਇਆ ਜਾ ਚੁੱਕਿਆ ਹੈ। ਉਮੀਦ ਹੈ ਕਿ ਇਹਦੇ 'ਚ ਜਲਦੀ ਅ, ਜੋ ਵੀ ਡਿਮਾਂਡ ਸੀਗੀਆਂ ਉਹ ਜਲਦੀ ਪੂਰੀਆਂ ਹੋਣਗੀਆਂ, ਜਲਦੀ ਇਸ ਮਸਲੇ ਦਾ ਹੱਲ ਹੋਊਗਾ। ਨਾਲ ਹੀ ਇਹ ਵੀ ਇੱਕ ਧਿਆਨ 'ਚ ਲਿਆਉਣ ਦਾ ਜ਼ਰੂਰੀ ਹੈ ਕਿ ਸਾਡਾ ਜੱਚਾ ਬੱਚਾ ਦਾ ਨਵਾਂ ਵਿੰਗ ਆਲਮੋਸਟ ਤਿਆਰ ਹੋ ਚੁੱਕਿਆ ਹੈਗਾ ਤੇ ਉਹਦੇ ਉਹਦੇ ਵਿੱਚ ਵੀ ਅਸੀਂ ਫਾਇਰ ਦੀ ਪੂਰੀ ਇਨਸਪੈਕਸ਼ਨ ਕਰਾ ਚੁੱਕੇ ਹਾਂ। ਉੱਥੇ ਸਾਰਾ ਕੁਝ ਸਿਸਟਮ ਜੋ ਵੀ ਹੈ ਉਹ ਦਰੁਸਤ ਹੈ ਤੇ ਬਹੁਤ ਜਲਦੀ ਅਸੀਂ ਇਹ ਬਿਲਡਿੰਗ ਨੂੰ ਛੱਡ ਕੇ ਨਵੀਂ ਬਿਲਡਿੰਗ ਵਿੱਚ ਸ਼ਿਫਟ ਹੋਣ ਹੋ ਜਾਣਾ ਹੈਗਾ।